ਫਗਵਾੜਾ ਬੱਸ ਸਟੈਂਡ ਤੇ ਬੱਸ ਚੜ੍ਹ ਰਹੀ ਔਰਤ ਦਾ ਦੋ ਮਹਿਲਾਵਾਂ ਚੋਰ ਵੱਲੋਂ ਪਰਸ ਕੱਢ ਲਿਆ ਗਿਆ, ਜਿਸ ਨੂੰ ਲੋਕਾਂ ਨੇ ਮੌਕੇ ਤੇ ਕਾਬੂ ਕਰ ਲਿਆ ਅਤੇ ਜਾਣਕਾਰੀ ਮੁਤਾਬਕ ਔਰਤ ਨੇ ਦੱਸਿਆ ਕਿ ਜਦੋਂ ਉਹ ਬੱਸ ਵਿੱਚ ਟਿਕਟ ਕਟਵਾਉਣ ਲਈ ਆਧਾਰ ਕਾਰਡ ਕੱਢਣ ਲੱਗੀ ਤਾਂ ਉਸ ਨੇ ਵੇਖਿਆ ਉਸ ਦਾ ਪਰਸ ਗਾਇਬ ਸੀ, ਜਿਸ ਤੋਂ ਬਾਅਦ ਉਸ ਨੇ ਬੱਸ ਤੋਂ ਉਤਰ ਕੇ ਵੇਖਿਆ ਤਾਂ ਦੋ ਮਹਿਲਾਵਾਂ ਚੋਰ ਲੋਕਾਂ ਵੱਲੋਂ ਕਾਬੂ ਕੀਤੀਆਂ ਗਈਆਂ ਸੀ, ਜਿਨ੍ਹਾਂ ਪਾਸੋਂ ਉਸ ਦਾ ਪਰਸ ਬਰਾਮਦ ਹੋਇਆ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਗੁਰੂ ਹਰਕ੍ਰਿਸ਼ਨ ਨਗਰ।
ਗੁਰੂ ਹਰਕ੍ਰਿਸ਼ਨ ਨਗਰ। ਫਗਵਾੜਾ ਬੱਸ ਸਟੈਂਡ ਤੇ ਕੀ ਗੱਲ ਹੋਈ ਤੁਹਾਡੇ ਨਾਲ?
ਪਤਾ ਨਹੀਂ ਭਾਜੀ, ਮੈਂ ਤਾਂ ਇੱਥੇ ਬੈਠੀ ਸੀਗੀ।
ਹਾਂ।
ਮੈਂ ਬੱਸ 'ਚ ਬੈਠੀ ਸੀਗੀ, ਮੈਂ ਜਦ ਆਧਾਰ ਕਾਰਡ ਦੇਖਣ ਲੱਗੀ, ਟਿਕਟ ਲੱਗੀ ਲੈਣ, ਤਾਂ ਮੇਰਾ ਆਧਾਰ ਕਾਰਡ ਹੈ ਨਹੀਂ ਸੀ, ਪਾਸ ਹੈ ਨਹੀਂ ਸੀਗਾ।
ਅੱਛਾ।
ਤੇ ਬਾਹਰ ਰੌਲਾ ਪੈਂਦਾ ਸੀ, ਪਾਰਸ, ਪਾਰਸ। ਮੈਂ ਫਿਰ ਉੱਤਰ ਕੇ ਆਈ, ਮੈਂ ਕਿਹਾ ਮੇਰਾ ਪਾਰਸ ਆ।
ਅੱਛਾ।
ਹਾਂਜੀ, ਮੈਂ ਕਿਹਾ ਮੇਰਾ ਪਾਰਸ ਹੈ।
ਅੱਛਾ, ਪਰਸ ਕੱਢ ਲਿਆ ਸੀ ਤੁਹਾਡਾ?
ਹਾਂਜੀ, ਪਾਰਸ ਕੱਢ ਲਿਆ।
ਕਿਹਨਾਂ ਨੇ?
ਭਾਜੀ ਉਹਨਾਂ ਦੇ ਕੋਲ ਸੀਗਾ।
ਅੱਛਾ, ਕਿਹਨਾਂ ਨੇ ਕੱਢ ਲਿਆ ਸੀ ਪਰਸ ਤੁਹਾਡਾ?
ਲੇਡੀਜ਼ ਆ।
ਕਿੰਨੀਆਂ ਜਣੀਆਂ ਸੀ ਉਹ?
ਮੈਂ ਦੇਖੀਆਂ ਹੀ ਨਹੀਂ ਭਾਜੀ। ਮੈਂ ਤਾਂ ਦੇਖੀਆਂ ਨਹੀਂ, ਬਾਹਰ ਬੈਠੀਆਂ ਸੀ, ਦੋ ਜਣੀਆਂ ਸੀ ਜਿਹਨੇ ਪਾਸੇ ਦੀ, ਮੈਂ ਬਾਹਰ ਉਤਰੀ ਹਾਂ।
ਬਾਅਦ ਚੋਂ ਦੋ ਜਣਾ ਕੁੜੀਆਂ ਸੀ ਕਹਿੰਦੇ?
ਹਾਂਜੀ, ਬਾਹਰ ਦੋ ਜਣੀਆਂ ਸੀ।
ਹਾਂ ਹਾਂ, ਕਿੰਨਾ ਕੁ ਤੁਹਾਡਾ ਕੈਸ਼ ਸੀ ਉਹਦੇ ਵਿੱਚ?
850, 860 ਰੁਪਏ ਸੀ ਵਿੱਚ, ਮੇਰਾ ਆਧਾਰ ਕਾਰਡ ਸੀ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ, ਕੀ ਆ ਮਾਮਲਾ ਹੋਇਆ ਕਿ ਅੱਜ ਬੜਾ ਇੱਥੇ ਲੇਡੀਜ਼ ਫੜੀਆਂ ਸੀ ਦੋ?
ਫਗਵਾੜਾ ਬੱਸ ਸਟੈਂਡ ਦੇ ਵਿੱਚ ਜਦੋਂ ਜੀ ਆਧਾਰ ਕਾਰਡ ਵਾਲੀਆਂ ਬੀਬੀਆਂ ਇਕੱਠੀਆਂ ਹੋ ਕੇ ਇੱਕ ਬੱਸ ਦੇ ਵਿੱਚ ਚੜ੍ਹਦੀਆਂ, ਉਹਨਾਂ ਦੇ ਵਿੱਚ ਜਿਹੜੀਆਂ ਚੋਰੀ ਕਰਨ ਵਾਲੀਆਂ ਇੱਕ ਦੋ ਚੜ੍ਹ ਜਾਂਦੀਆਂ। ਰੋਜ਼ਾਨਾ ਚੈਨੀ ਜਾਂ ਲੋਕਾਂ ਦੇ ਪਰਸ ਕੱਢੇ ਜਾਂਦੇ ਆ, ਕਿਉਂਕਿ ਰਸ਼ ਪੈ ਜਾਂਦਾ, ਬੀਬੀਆਂ ਬਹੁਤ ਜ਼ਿਆਦਾ ਹੁੰਦੀਆਂ। ਇਹਨਾਂ ਨੇ ਉਹ ਟਾਰਗੇਟ ਰੋਜ਼ ਬਣਾਉਣੀਆਂ। ਬਾਹਰਲੇ ਪਾਸੇ ਵੀ ਇੱਦਾਂ ਹੀ ਆਧਾਰ ਕਾਰਡ ਵਾਲੀਆਂ ਨੂੰ ਟਾਰਗੇਟ ਬਣਾਉਣੀਆਂ, ਇੱਧਰ ਅੱਡੇ ਦੇ ਬੱਸ ਅੱਡੇ ਦੇ ਅੰਦਰ ਵੀ ਆਧਾਰ ਕਾਰਡ ਵਾਲਿਆਂ ਨੂੰ ਟਾਰਗੇਟ ਬਣਾਉਣੀਆਂ। ਇਸ ਕਰਕੇ ਇਹ ਆਏ ਦਿਨ ਚੋਰੀ ਕਰਦੀਆਂ ਸੀ। ਅੱਜ ਇਹ ਮੌਕੇ ਦੇ ਉੱਤੇ ਫੜੀਆਂ ਗਈਆਂ, ਜੋ ਕਿ ਆਪਣੇ ਆਪ ਨੂੰ ਕਹਿੰਦੀਆਂ ਅਸੀਂ ਬਠਿੰਡੇ ਤੋਂ ਆਈਆਂ, ਪਰ ਇਹ ਰੋਜ਼ਾਨਾ ਇੱਥੇ ਹੀ ਫਿਰਦੀਆਂ ਤੇ ਇੱਥੇ ਹੀ ਚੋਰੀ ਕਰਦੀਆਂ ਔਰ 40 ਤੋਂ 50-50 ਹਜ਼ਾਰ ਰੁਪਈਆ ਰੋਜ਼ ਦੀ ਇਹ ਦਿਹਾੜੀ ਪਾਉਂਦੀਆਂ। ਪੁਲਿਸ ਪ੍ਰਸ਼ਾਸਨ ਨੂੰ, ਨਾਹਰ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕਰਕੇ ਇਹਨਾਂ ਦੇ ਬਕਾਇਦਾ ਪਰਚਾ ਦਿੱਤਾ ਜਾਵੇ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਬੱਸ ਅੱਡੇ 'ਚ ਸੇਫ ਬਿਤਾਇਆ ਜਾਵੇ।
ਜਿਹੜਾ ਅੱਜ ਪਰਸ ਕੱਢਿਆ ਗਿਆ ਸੀ ਬੀਬੀ ਦਾ ਕਿਸੇ ਦਾ, ਉਹ ਕਿਹਨਾਂ ਨੇ ਫੜਿਆ ਮੌਕੇ ਤੇ?
ਹਾਂਜੀ। ਉਹ ਮੌਕੇ ਤੇ ਅਸੀਂ ਫੜਿਆ ਜੀ ਉਹਨਾਂ ਤੋਂ।
ਅੱਛਾ।
ਅਸੀਂ ਸਾਰੇ ਡਰਾਈਵਰ ਕੰਡਕਟਰ ਇੱਥੇ ਸੀਗੇ ਤੇ ਅਸੀਂ ਮੌਕੇ ਤੇ ਇਹਨਾਂ ਨੂੰ ਕੱਢਦਿਆਂ ਨੂੰ ਸਾਡੇ ਕੰਡਕਟਰ ਵੀਰਾ ਮਨੀ ਨੇ ਦੇਖ ਲਿਆ ਤੇ ਉਹਨੇ ਕਿਹਾ ਇਹਨੇ ਇਹਦਾ ਪਰਸ ਕੱਢ ਕੇ ਇੱਧਰ ਪਾ ਲਿਆ। ਇਸ ਕਰਕੇ ਫੜੀਆਂ ਗਈਆਂ। ਅੱਜ ਚੋਰ ਜਿਹੜੇ ਕਾਫੀ ਦੇਰ ਸਮੇਂ ਤੋਂ ਸਰਗਰਮ ਸੀ।
ਅੱਗੇ ਵੀ ਰੱਖ ਲਓ, ਅੱਗੇ ਵੀ ਸ਼ਿਕਾਇਤ ਹੋ ਚੁੱਕੀ ਹੈ ਮੇਰੇ ਖਿਆਲ
ਬਹੁਤ ਵਾਰੀ ਜੀ, ਬਹੁਤ ਵਾਰੀ। ਰੋਜ਼ਾਨਾ ਇੱਥੇ ਜੇਬਾਂ ਕੱਟੀਆਂ ਜਾਂਦੀਆਂ। ਤੇ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਲੇਡੀ ਪੁਲਿਸ ਦੀ ਤੈਨਾਤੀ ਇੱਥੇ ਕੀਤੀ ਜਾਵੇ। ਸਰਕਾਰ ਤੋਂ ਮੰਗ ਕਰਦੇ ਹਾਂ ਜੇ ਆਧਾਰ ਕਾਰਡ ਵਾਲੀਆਂ ਬੱਸਾਂ ਚਲਾਉਣੀਆਂ, ਉਹਨਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਨੂੰ ਖੜੀ ਕੀਤੀ ਜਾਵੇ ਤਾਂ ਕਿ ਇੰਨੇ ਰਸ਼ ਦੇ ਵਿੱਚ ਇਹ ਜੇਬ ਕਤਰਿਆਂ ਤੋਂ ਬਚਾਇਆ ਜਾ ਸਕੇ।
ਤੇ ਉਹਦਾ ਲੇਡੀ ਦਾ ਪਰਸ ਹੀ ਹੁਣ?
ਪਰਸ ਪੁਲਿਸ ਨੂੰ ਦੇ ਦਿੱਤਾ ਜੀ, ਉਹਦੇ ਵਿੱਚ 860 ਰੁਪਈਏ ਆ, ਉਹ ਉਹਨਾਂ ਨੂੰ ਦੇ ਦਿੱਤੇ ਆ ਜੀ। ਤੇ ਉਹ ਲੇਡੀਜ਼ ਹੁਣ ਥਾਣੇ ਨੂੰ ਭੇਜੇ ਆ ਉਹਨਾਂ ਨੂੰ ਵੀ ਪਰਸ ਆਪਣਾ ਜਾ ਕੇ।
ਤੇ ਪੁਲਿਸ ਕਿਹਨਾਂ ਨੇ ਬੁਲਾਈ ਸੀ? ਤੁਸੀਂ ਬੁਲਾਈ ਸੀ?
ਫੋਰਸ ਮੈਂ ਬੁਲਾਈ ਸੀ।